ਥਾਪੀ ਸੱਚੇ ਪਾਤਸ਼ਾਹ ਵਾਹਿਗੁਰੂ ਮਰਵਾਉਂਦਾ ਹੈ। ਬੰਦੇ ਦੇ ਦਮ ਤੇ ਥਾਪੀ ਨਹੀਂ ਵੱਜਦੀ। ਪਹਿਲਾਂ ਨਹੀਂ ਕਿਸੇ ਨੇ ਮਾਰੀ, ਅਸੀਂ ਕਿਉਂ ਮਾਰੀ ਹੈ? ਸਾਨੂੰ ਕਹਿ ਕੇ ਤੋਰਿਆ ਬਾਬੇ।
ਹਾਂਜੀ ਦੋਸਤੋ, ਲੈ ਕੇ ਆਏ ਵੀਡੀਓ panjgrain kabaddi ਟੂਰਨਾਮੈਂਟ ਦੀ। ਉੱਥੇ ਲੱਖੀ ਲਹਿਰੇ ਨੇ ਦੱਸਿਆ ਕਿ ਜਦੋਂ ਤੁੰਗਵਾਲੀ ਦਾ kabaddi ਟੂਰਨਾਮੈਂਟ ਸਮਾਪਤ ਹੋਇਆ ਤਾਂ kabaddi ਦਾ ਰੈਫਰੀ ਦੇਵ ਦਿਆਲਪੁਰਾ ਆਪਣੇ ਪਿੰਡ ਵੱਲ ਨੂੰ ਵਾਪਸ ਆ ਰਿਹਾ ਸੀ ਤੇ ਉਸਦੇ ਰਸਤੇ ਵਿੱਚ ਉਸਦੇ ਮੋਟਰਸਾਇਕਲ ਅੱਗੇ ਅਣਪਛਾਤੇ ਬੰਦਿਆਂ ਨੇ ਗੱਡੀ ਲਾਈ। ਇਹੀ ਗੱਲਾਂ ਹਰ ਰੋਜ਼ ਰੁਪਿੰਦਰ ਜਲਾਲ ਹਰੇਕ kabaddi ਟੂਰਨਾਮੈਂਟ 'ਤੇ ਕਹਿੰਦਾ ਕਿ kabaddi 'ਚੋਂ ਹਨੇਰਾ ਦੂਰ ਕਰਨਾ ਗਾ। ਬਾਕੀ ਸੁਣਦੇ ਲੱਖੀ ਲਹਿਰੇ ਵਾਲੇ ਕੋਲੋਂ ਪੂਰੀ ਗੱਲ, ਕੀ ਹੋਇਆ ਸੀ ਉਸ ਦਿਨ।
ਇੱਕ ਮਿੰਟ ਦਿਓ ਜੀ ਅੰਮ੍ਰਿਤਪਾਲ ਜੀ, ਬਈ ਇੱਕ ਮਾੜਾ ਜੀ ਧਿਆਨ, 2 ਮਿੰਟ ਹੀ ਚਾਹੀਦੇ ਆ। 13 ਤਰੀਕ ਨੂੰ ਟੂਰਨਾਮੈਂਟ ਹੋਇਆ ਤੁੰਗ ਵਾਲੀ, 10:30 11 ਵੱਜ ਗਏ। ਆਪਣਾ ਉਹ ਰੈਫਰੀ ਬੈਠਾ ਦੇਵ ਦਿਆਲਪੁਰਾ, ਜਦੋਂ ਇਹ ਭੁੱਚੋ ਟੱਪਿਆ ਇਹਦੇ ਮਗਰ ਗੱਡੀ ਲੱਗ ਗਈ। ਇਹਦੇ ਮੂਹਰੇ ਲਿਆ ਕੇ ਗੱਡੀ ਖੜੀ ਕਰੀ, ਇਹਨੇ ਮੋਟਰਸਾਈਕਲ ਘੁਮਾਤਾ। ਫੇਰ ਉਹ ਰਾਹ ਤੁਰਿਆ, ਫੇਰ ਥੋੜਾ ਜਿਹਾ ਅੱਗੇ ਗਏ, ਇਹਦੇ ਮੂਹਰੇ ਫੇਰ ਗੱਡੀ ਲੱਗ ਗਈ। ਇਹ ਤੇ ਬੰਦਾ ਚਲਾਕ ਸੀਗਾ ਜਿਹੜਾ ਮੋੜ ਕੇ ਸੇਮੇ ਵਾਲੇ ਰਾਹ ਪੈ ਗਿਆ। ਇਹੋ ਜਿਹੀਆਂ ਦੁਰਘਟਨਾ ਸਾਡੇ ਨਾਲ ਅਕਸਰ ਹੀ ਹੁੰਦੀਆਂ ਬਈ, ਹਰ ਇੱਕ ਦੇ ਨਾਲ ਹੁੰਦੀ ਆ ਜਿਹੜਾ ਕੱਲਾ ਮੋਟਰਸਾਈਕਲ ਤੇ ਜਾਂਦਾ ਹੈ। ਹੁਣ ਰੋਜ਼ ਪਿੰਡ ਦੇ ਵਿੱਚੋਂ ਬੰਦਾ ਲੈ ਕੇ ਆਉਣਾ ਵੀ ਔਖਾ ਹੋ ਗਿਆ ਬਈ। ਅਗਲੇ ਕਹਿੰਦੇ ਆ ਯਾਰ ਜੇ ਮੁੰਡਾ ਲੈ ਕੇ ਜਾਣਾ ਸਹੀ ਸਲਾਮਤ ਲੈ ਕੇ ਆਏਗਾ। ਇਹ ਦੇਵ ਆ ਉਹ ਬੈਠਾ ਬਾਈ, 13 ਤਰੀਕ ਦੀ ਗੱਲ ਆ, ਇਹ ਦੁਰਘਟਨਾ ਹੋਈ ਆ ਸਾਡੇ ਨਾਲ। ਉਹਤੇ ਬਚਾਅ ਰਹਿ ਗਿਆ, ਬਾਬੇ ਦੀ ਕਿਰਪਾ ਸੀਗੀ। ਪਿੱਛੇ kabaddi ਵਾਲੇ ਮੁੰਡੇ ਬਲਕਰਨ ਹੁਣੀ ਜਿੱਤ ਕੇ ਆਏ ਸੀਗੇ ਟਰੈਕਟਰ, ਫਿਰ ਉਹਨਾਂ ਦੇ ਨਾਲ ਨਾਲ ਲੈ ਕੇ ਇਹ ਮੋਟਰਸਾਈਕਲ ਲੈ ਕੇ ਆਇਆ, ਨਹੀਂ ਕੁਝ ਨਾ ਵੀ ਹੋ ਸਕਦਾ ਸੀਗਾ। ਇਹ ਨੁਕਸਾਨ ਆ ਹਨੇਰੇ ਦਾ। ਤੇ ਬਾਕੀ ਤੁਹਾਨੂੰ ਸਾਰਾ ਕੁਝ ਪਤਾ ਹੀ ਆ ਬਾਈ, ਤੁਸੀਂ ਰੋਜ਼ ਸਾਡੇ ਨੂੰ ਤੁਹਾਡੇ ਗੇੜੇ ਵੱਧ ਵੱਜਦੇ ਆ ਪਿੰਡਾਂ 'ਚ, ਤੇ ਬਾਕੀ ਤੁਹਾਡੇ ਸਿਰ ਤੇ ਤੁਹਾਨੂੰ ਅਸੀਂ ਕਹਿ ਦਿੱਤਾ, ਸਾਨੂੰ ਤੁਹਾਨੂੰ ਰਿਕਵੈਸਟ ਕਰ ਦਿੱਤੀ ਹੈ। ਹਾਂਜੀ ਬਾਈ।
ਬਾਈ ਪਿਛਲੇ ਮੈਚ।
ਹਾਂਜੀ, ਆਪਣੀ ਰਾਏ ਕਮੈਂਟਾਂ ਵਿੱਚ ਜ਼ਰੂਰ ਲਿਖ ਕੇ ਜਾਣਾ ਤੇ kabaddi ਦੇ ਖਿਡਾਰੀਆਂ ਤੇ ਕਮੇਟੀ ਤੇ ਪ੍ਰਬੰਧਕਾਂ ਨੂੰ ਬੇਨਤੀ ਹੈ ਕਿ ਟਾਈਮ ਨਾਲ kabaddi ਟੂਰਨਾਮੈਂਟ ਖਤਮ ਕੀਤੇ ਜਾਣ, ਜੋ ਕਿ ਹਰੇਕ ਬੰਦਾ kabaddi ਨਾਲ ਜੁੜਿਆ ਵਾ ਆਪਣੇ ਟਾਈਮ ਨਾਲ ਘਰ ਨੂੰ ਜਾ ਸਕੇ। ਤੇ ਬਾਕੀ ਜੇ ਤੁਸੀਂ ਇਸ ਚੈਨਲ ਤੇ ਨਵੇਂ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ, ਧੰਨਵਾਦ।